ਤੇ ਉਦੋਂ ਉਹਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੀਪਾਲ ਇਹਦੀ ਬਾਹ ਜਿਹੜੀ ਆ ਇਸ ਤਰ੍ਹਾਂ ਥੱਲੇ ਲੱਗਦੀ ਆ ਤੇ ਉਹਨੇ ਉਹਨੂੰ ਬਾਹ ਚੁੱਕ ਕੇ ਤੇ ਜਦੋਂ ਆ ਉੱਤੇ ਰੱਖੀ ਆ ਉਹਨੂੰ ਸ਼ੱਕ ਪਿਆ ਕਿ ਬਾਹ ਦੀ ਹਰਕਤ ਨਹੀਂ ਕੋਈ ਵੀ ਹੈ ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਹਿਲਾ ਕੇ ਇਹਨੂੰ ਆਵਾਜ਼ਾਂ ਮਾਰੀਆਂ ਨੇ ਅੱਗੋਂ ਨਾ ਕੋਈ ਆਵਾਜ਼ ਆਈ ਆ ਹਿਲਾਇਆ ਹੁਣ ਹੋਇਆ ਪਿਆ ਅਜੀਪਾਲ ਉੱਠਾ ਜੇ ਪਾਲ ਉੱਠ ਪਰ ਅਜੀਪਾਲ ਨੇ ਬਾਜ ਦਿੱਤੀ ਫਿਰ ਇਹਨਾਂ ਨਾਲ ਦੂਸਰੇ ਜਿਹੜੇ ਦੋਸਤ ਸੀ ਨਾਲ ਸੀ ਉਹਨਾਂ ਨੂੰ ਠਾਇਆ ਉਹ ਨਾਲ ਉੱਠ ਕੇ ਵਾਜੇ ਵਜੇ ਮਾਰੀਆਂ ਪਰ ਉਹ ਕੋ ਨਹੀਂ ਵਾਜ ਨਹੀਂਦੀ ਤਕਸ਼ਾ ਪਬਲੀ ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ 9 ਵਜੇ ਨਾਲੇ ਆਪਣੇ ਘਰ ਆਏ ਆ ਹਾਂਜੀ ਚਾਰ ਜਾਨੇ ਸੀਗੇ ਜਿਹੜੇ ਇੱਕ ਕੰਪਲੇ ਵਿੱਚ ਰਹਿੰਦੇ ਸੀ ਆਣ ਕੇ ਰੋਜ਼ਚਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਦਾ ਯਾ ਰੋਜ਼ ਆਪਣੇ ਦਿਨ ਰੋਟੀ ਕੀਤਾ ਆ ਕਰਕੇ ਤੇ ਕੋਈ ਤਕਰੀਬ 11:00 ਵਜੇ ਦੇ ਨਾਲੇ ਮਤਲਬ ਸੁੱਤੇ ਨੇ 12 ਵਜੇ ਤੱਕ 11 ਵਜੇ ਤੱਕ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ ਹਾਂਜੀ ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ 12 ਕਵਜੇ ਦੇ ਨਾਲ ਆਪਾਂ ਸੁੱਤੇ ਉਹ ਤੋਂ ਬਾਅਦ ਸੌਂਗੇ ਨੇ 4 ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਹੈ ਉਹ ਬਾਥਰੂਮ ਵਾਸਤੇ ਉੱਠਿਆ ਆ ਜਦੋਂ ਉੱਠਿਆ ਤੇ ਉਦੋਂ ਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੇ ਪਲ ਇਹਦੀ ਬਾਹ ਜਿਹੜੀ ਹੈ ਇਸ ਤਰ੍ਹਾਂ ਥੱਲੇ ਲੱਗਦੀ ਆ ਤੇ ਉਹਨੇ ਉਹਨੂੰ ਬਾਹਰ ਚੁੱਕ ਕੇ ਤੇ ਜਦੋਂ ਉੱਥੇ ਰੱਖੀਆ ਉਹਨੂੰ ਸ਼ੱਕ ਪਿਆ ਕਿ ਬਾਹਾਂ ਦੀ ਹਰਕਤ ਨਹੀਂ ਕੋਈ ਵੀ ਹੈ ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਹਿਲਾ ਕੇ ਇਹਨੂੰ ਵਾਜਾ ਮਾਰੀਆਂ ਨੇ ਅੱਗੋਂ ਨਾ ਕੋਈ ਆਵਾਜ਼ ਆਈ ਹੈ ਤੇ ਨਾ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਠਾ ਕੇ ਦੱਸਿਆ ਵੀ ਅਜੇਪਾਲ ਵਾਜ ਨਹੀਂ ਦੇ ਰਿਹਾ ਪਤਾ ਨਹੀਂ ਕੀ ਗੱਲ ਹੈ ਉਸ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜੜੀ ਰਿਪੋਰਟ ਕੀਤੀ ਹੈ ਪਈ 12 ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸੈਟਅਪ ਦੀ ਆ ਟ੍ਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ 1.5 ਘੰਟਾ ਲਾ ਕੇ ਪੂਰਾ ਕੀਤਾ ਲੇਕਿਨ ਉਹ ਬਹੁਤ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਕਿ ਨਹੀਂ ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਇਹਦੀ ਡੈਥ ਹੋ ਚੁੱਕੀ ਹੈ ਕਿਹੜੀ ਸ਼ਾਇਤ ਸੀਗਾ ਕਿ ਬੇਟਾ ਪੋਰਟਲੈਂਡ ਸ਼ਹਿਰ ਹੈ ਓਰੀਗਨ ਡਿਸਟ੍ਰਿਕਟ ਹੈ ਅਮਰੀਕਾ ਦਾ ਜਿੱਥੇ ਸੀਗਾ ਕੋਈ ਕਰੀਬ ਇਹਨੂੰ 8 ਸਾਲ ਆ 18 ਸਾਲ ਜਾਂ ਗਿਆ ਤੇ ਅਸੀਂ ਹੁਣੇ ਉੱਥੋਂ ਦਾ ਇਹਨੂੰ ਸਿਟੀਜਨਸ਼ਿਪ ਵੀ ਮਿਲ ਚੁੱਕੀ ਹੈ ਵੈਲ ਸੈਟਲ ਸੀਗਾ ਕਾਰੋਬਾਰ ਬਹੁਤ ਵਧੀਆ ਸੀ ਹਾਂਜੀ ਬੱਚਾ ਬਹੁਤ ਹੀ ਹੁਣ ਹਰ ਬੱਚਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਨਸ਼ਾ ਜਾਂ ਕੋਈ ਉਹਦੀ ਕੀ ਚੀਜ਼ ਨਹੀਂ ਕਰਦਾ ਸ਼ਾਦੀ ਹੋਈ ਸ਼ਾਦੀ ਇਹ ਇੰਨਾਂ ਦੀ ਮੰਗਣੀ ਆ ਜਿਹੜੀ ਪਿਛਲੀ ਫਰਵਰੀ ਆ ਇਹਦੇ ਵਿੱਚ ਮੰਗਣੀ ਕੀਤੀ ਸੀ ਐਰਕਾਂ ਦੀ ਜਿਹੜੀ ਹੁਣ ਫਰਵਰੀ ਦੇ ਵਿੱਚ ਇਹਦਾ 4 ਤਰੀਕ ਦਾ ਸੱਗਨ ਸੀਗਾ ਤੇ 6 ਤਰੀਕ ਨੂੰ ਬਰਾਤ ਹੀ ਉਹਦੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਸੀ ਪਰ ਰੱਬ ਨੂੰ ਕੁਝ ਕੀ ਮਨਜ਼ੂਰੀ ਉਹਦਾ ਕੋਈ ਪਾਣਾ ਮੰਨਣਾ ਪੈਣਾ ਹਾਂਜੀ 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 ਮਤਲਬ ਡੈਡ ਬਾਡੀ ਵਾਸਤੇ ਕਿਉਂਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰੀ ਬਹੁਤ ਉੱਥੇ ਨੇ ਇਸ ਟਾਈਮ ਉਹਨਾਂ ਦੇ ਕੋਲ ਉੱਥੇ ਪਹਿਲਾਂ ਤਾਂ ਕਹਿੰਦੇ ਸੀ ਵੀ ਥੋੜਾ ਟਾਈਮ ਲੱਗੂਗਾ ਕੋਈ 1 ਮਹੀਨਾ ਵੀ ਲੱਗ ਸਕਦਾ ਲੇਕਿਨ ਹੁਣ ਉਹਨਾਂ ਦੀ ਪ੍ਰੋਸਕਰਨ ਤੇ ਉਹਨਾਂ ਨੇ ਆਖਿਆ ਕਿ 1 ਹਫਤੇ ਤੱਕ ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ ਸ਼ੁੱਕਰਵਾਰ ਦੇ ਦੇਵਾਂਗੇ ਰੈੱਡ ਬਾਡੀ ਹੋ ਸਕਦਾ ਹੈ ਅਤਵਾ ਸਾਡੇ ਕੋਲ ਉਹ ਪਹੁੰਚ ਜਾਵੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇ ਕਿਸ ਤਰ੍ਹਾਂ ਮਿਲਿਆ ਕਿ ਇਸ ਤਰ੍ਹਾਂ ਹੋ ਜੇ ਸੁਨੋ ਮੈਂ ਤੇ ਡਿਊਟੀ ਤੋਂ ਜਦੋਂ ਘਰ ਆਇਆ ਤੇ ਬੇਟੀ ਦਾ ਫੋਨ ਆਇਆ ਤੇ ਬੇਟੀ ਵੀ ਕੈਨੇਡਾ ਰਹਿੰਦੀ ਆ ਤੇ ਫੋਨ ਜਦੋਂ ਆਇਆ ਤੇ ਕੋਈ ਗੱਲ ਨਹੀਂ ਸੀ ਹੋਣ ਦੀ ਫਿਰ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਿ ਮਤਲਬ ਕੀ ਗੱਲ ਆ ਤੂੰ ਮਤਲਬ ਗੱਲ ਕਿਉਂ ਨਹੀਂ ਕਰਦੀ ਫਿਰ ਉਹਨੇ ਦੱਸਿਆ ਕਿ ਮਤਲਬ ਜਿਹੜਾ ਸਾਡਾ ਮੇਰਾ ਵੀਰ ਅਜੇ ਪਾਲਿਆ ਉਹ ਨਹੀਂ ਠੀਕ ਮੈਨੂੰ ਉਹਨੇ ਦੱਸਿਆ ਉਹਨੂੰ ਛੱਟ ਲੱਗੀ ਆ ਇਹ ਮੇਰੇ ਕੋਲ ਥੋੜਾ ਜਿਹਾ ਪਿੰਨੋ ਉਹ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ ਫਿਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ ਉਹ ਉਧਰੋਂ ਰੋਂਦੇ ਆਉਂਦੇ ਆ ਮੈਂ ਉਸਕੇ ਬਾਰ ਬਾਰ ਉਹਨਾਂ ਨੂੰ ਕੋਈ ਨਾ ਵੀ ਕੀ ਹੋਇਆ ਕੀ ਹੋਇਆ ਫੇਰ ਉਹਨਾਂ ਨੂੰ ਦੱਸਿਆ ਉਹਨਾਂ ਨੇ ਕਿ ਅਜੀਪਾਲ ਨੂੰ ਟੈਕ ਹੋ ਗਿਆ ਅਜੀਪਾਲ ਦੀ ਡੈਥ ਹੋ ਚੁੱਕੀ ਹੈ ਕੀ ਲੱਗਦਾ ਸੀ ਅਜੀਪਾਲ ਦਾ ਅੱਜ ਸਾਲ ਮੇਰਾ ਮਤਲਬ ਸਾਡੇ ਦਾ ਲੜਕਾ ਭਤੀਜਾ ਹੀ ਹੋਇਆ ਆਪਣਾ ਤੇ ਕੋਈ 8 ਸਾਲ ਪਹਿਲਾਂ ਮੇਰੇ ਬੇਟੇ ਦੇ ਨਾਲ ਇਹ ਦੋਵੇਂ ਇਕੱਠੇ ਗਏ ਸੀ ਯੂ ਐਸ ਏ ਇਕੱਠੇ ਗਏ ਸੀ ਬੜਾ ਵਧੀਆ ਉਹਨਾਂ ਦਾ ਉੱਥੇ ਆਪਸ ਵਿੱਚ ਕਾਰੋਬਾਰ ਚੱਲ ਰਿਹਾ ਸੀ ਠੀਕ ਸੀ ਬਹੁਤ ਵਧੀਆ ਆ ਬੀਤੀ 26 27 ਤਰੀਕ ਨੂੰ ਰਾਤ ਨੂੰ ਇਕੱਠੇ ਯਾਰ ਦੋਸਤ ਚਾਰ-ਚਾਹ ਨੇ ਬੈਠੇ ਰੋਟੀ ਪਾਣੀ ਖਾਧਾ ਨਾ ਉਸਨੇ ਰੋਟੀ ਪਾਣੀ ਖਾਣ ਤੋਂ ਬਾਅਦ ਇਹ ਟੈਲੀਫੋਨ ਤੇ ਗੱਲ ਕਰਦਾ ਕਰਦਾ ਸੋਫੇ ਤੇ ਲੰਮੇ ਪੈਣ ਲੱਗਾ ਤੇ ਯਾਰਾਂ ਦੋਸਤਾਂ ਨੇ ਕਿਹਾ ਵੀ ਨੀਂਦ ਆਉਂਦੀ ਹੈ ਸਵੇਰੇ ਫੇਰ ਉੱਠਣਾ ਤੇ ਚਲੋ ਸੋਨੇ ਆਪਾਂ ਇਹਨੂੰ ਆਂ ਬਜਾਏ ਥਾਉਣ ਦੀ ਹੁੰਦੇ ਵੀ ਨੀਂਦ ਨਾ ਖਰਾਬੇ ਚਲੋ ਦੋ ਜਣ ਪੜ ਕੇ ਤੇ ਚੁੱਕੇ ਬੈੱਡ ਦੇ ਬਾਹਰ ਤਾਂ ਉੜ ਕੇ ਆਂਦੇ ਚੱਲ ਆਪਾਂ ਨੂੰ ਸੋਚੀਏ ਸਵੇਰੇ ਆਪਾਂ ਸਵਕਤੇ ਉੱਠ ਕੇ ਆਪਣੇ ਕਾਰੋਬਾਰ ਤੇ ਜਾਣਾ ਤੇ ਉਹ ਵੀ ਸੌਂਗੇ ਆ ਕੋ 3-4 ਵਜੇ ਦੇ ਕਰੀਬ ਇੱਕ ਦੋਸਤ ਬਾਥਰੂਮ ਜਾਣ ਵਾਸਤੇ ਉੱਠਿਆ ਤੇ ਉੱਠ ਕੇ ਉਹਨੇ ਵੇਖਿਆ ਵੀ ਹਜੇ ਪਾਲ ਸਿੰਘ ਦੀ ਬਾਹ ਜਿਹੜੀ ਨਾ ਥਾਂ ਲੰਕੀ ਹੈ ਬੈੜ ਤੋਂ ਤੇ ਉਹਨੇ ਸੋਚਿਆ ਵੀ ਇਹਨੂੰ ਮੈਂ ਬਾਹ ਨੂੰ ਤਾਂ ਕਰਾਂ ਤੇ ਉਹ ਜਦੋਂ ਤਾਂ ਕਰਦਾ ਖੇਠਾਂ ਦੇ ਦੋਹਰਾ ਉਹਨੇ ਕੀਤਾ ਤੇ ਉਹਨੂੰ ਕੋਈ ਫੇਲਜੁਲ ਮਜੂਸ ਨਹੀਂ ਹੋਈ ਉਹਨੇ ਫਿਰ ਉਹਨੂੰ اللہ ਆਹ ਲੋਇਆ ਭਾਜੇ ਪਾਲ ਉੱਠਾ ਜੇ ਪਾਲ ਉੱਠ ਪਰ ਜੇ ਪਾਲ ਨੇ ਬਾਜ ਦਿੱਤੀ ਫਿਰ ਇਹਨਾਂ ਨਾਲ ਦੂਸਰੇ ਜਿਹੜੇ ਦੋਸਤ ਸੀ ਨਾਲ ਸੀ ਉਹਨਾਂ ਨੂੰ ਉਠਾਇਆ ਉਹਨਾਂ ਵੀ ਉੱਠ ਕੇ ਬਾਜਾਂ ਉਹ ਜੇ ਮਾਰੀਆਂ ਪਰ ਉਹ ਕੋ ਨਹੀਂ ਬਾਜ ਦਿੱਤੀ ਫਿਰ ਉਹਨਾਂ ਨੇ ਲਾਰ ਨੂੰ ਕਹੇ ਫਿਰ ਨਹੀਂ ਚਲ ਬਣੀ ਫਿਰ ਉਹਨਾਂ ਪੁਲਿਸ ਨੂੰ ਕੋਰਨ ਕੀਤਾ ਉਹਨਾਂ ਕਹੇ ਤੂੰ ਇਹਨੂੰ ਥੋੜੀ ਮਡਲੀ ਸਹਰਾ ਦੋ ਮੰਨੋ ਬੇ ਦਾ ਪੰਪਿੰਗ ਪੰਪਿੰਗ ਕਰੋ ਤੇ ਅਸੀਂ ਮਤਲਬ ਮੈਡੀਕਲ ਟੀਮ ਲੈ ਕੇ ਨਾਲ ਆ ਰਹੇ ਓ 15 20 ਮਿੰਟ ਬਾਅਦ ਪੁਲਿਸ ਆ ਗਈ ਨਾਲ ਆਪਣੀ ਐਮਬੂਲੈਂਸ ਲੈ ਕੇ ਨਾਲ ਆ ਗਈ ਤੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਤਾ ਤੇ ਉਹਨਾਂ ਅੰਦਰ ਆਪਣੀ ਕੁੰਡੀ ਲਾ ਕੇ ਆਪਣੀ ਟ੍ਰੀਟਮੈਂਟ ਸ਼ੁਰੂ ਕਰ ਦਿੱਤੀ ਪਰ ਉਹਨਾਂ ਨੇ ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਨਾ ਜਿੱਦਾਂ ਬੀਲੀ ਦੇ ਸ਼ਾਰਟ ਲਾਏ ਨੇ ਜਾਂ ਨੱਕ ਰਾਈ ਪਾਈ ਪਾਈ ਜਾਂ ਗਲੇ ਰਾਈ ਪਾਈ ਪਾ ਕੇ ਉਹਨਾਂ ਪੂਰਾ ਆਪਣਾ ਜਿਹੜਾ ਐਗਜ਼ਾਮ ਜਿੱਤਾ ਕਰਦੇ ਹੋ ਕੀਤਾ ਨਾ ਤੇ ਫਰਸਟ ਏਡ ਪੂਰੀ ਦਿੱਤੀ ਉਹਨਾਂ ਨਾਲ ਉਹਨਾਂ ਲੋ ਕੋਈ ਨਹੀਂ ਮਤਲਬ ਕੋਤਾਈ ਵਰਤੀ ਕਿ ਉਹਨਾਂ ਪੂਰਾ ਖਿਆਲ ਰੱਖਿਆ ਡੇਢ ਦੋ ਘੰਟੇ ਬਾਅਦ ਜਦੋਂ ਉਹ ਬਾਹਰ ਆਏ ਤੇ ਉਹਨਾਂ ਨੇ ਇਹੋ ਕਿਹਾ ਵੀ ਸੌਰੀ ਇਹਦੀ ਐਕਸਪਾਇਰ ਹੋ ਚੁੱਕਾ ਹੈ ਮਤਲਬ ਇਹਦਾ ਮਤਲਬ ਉਹ ਪੁੱਛਿਆ ਵੀ ਦਾ ਕਾਰਨ ਕੀ ਬਣਿਆ ਕੀ ਉਹਨਾਂ ਨੇ ਕਿਹਾ ਵੀ ਇਹ ਸਾਇਲੈਂਟ ਅਟੈਕ ਆਇਆ ਬਾਕੀ ਜੋ ਉਹਨਾਂ ਦਾ ਪ੍ਰੋਸੈਸ ਹੈ ਉਹਦੇ ਹਿਸਾਬ ਨਾਲ ਕੀ ਉਹਨਾਂ ਦੀ ਰਿਪੋਰਟਾਂ ਹੁੰਦੀਆਂ ਨੇ ਉਹ ਬਾਅਦ ਦੇ ਵਿੱਚ ਮਿਲਣਗੀਆਂ ਤੇ ਬਾਕੀ ਸਾਨੂੰ ਤੇ ਬਹੁਤ ਬਠਾ ਸਰਮਾ ਉਹ ਗੱਲ ਕਹਿਣ ਵਾਲੀ ਨੇ ਤੇ ਅਕੀਲ ਨੂੰ ਤਾਂ ਬੇਟਾ ਤੇ ਇਕੱਠੇ ਅਮਰੀਕਾ ਆਂਦੇ ਇਕੱਠੇ ਗਏ ਸੀ ਕੋਈ 8 ਸਾਲ ਪਹਿਲਾਂ 16 ਚ ਗਏ 2016 ਚ ਇਹ ਓਰੀਗਨ ਸਟੇਟ ਆ ਆਪਣਾ ਯੂ ਐਸ ਏ ਵਿੱਚ ਉਥੇ ਪੋਰਟ ਯੂਨੀਵਰਸਿਟੀ ਚ ਰਹਿ ਰਹੇ ਨੇ ਤੇ ਉਹਨੂੰ ਬੇਟੇ ਨੂੰ ਵੀ ਜਦੋਂ ਉਹ ਇਹ ਤੋਂ ਅਲੱਗ ਰਹਿ ਰਿਹਾ ਹੈ ਉਹਨੂੰ ਜਦੋਂ ਇਹਦੇ ਦੋਸਤ ਨੇ ਕਿਸੇ ਨੇ ਫੋਨ ਕੀਤਾ ਵੀ ਇਦਾਂ ਕੋਈ ਪ੍ਰੋਬਲਮ ਆ ਗਈ ਆ ਉਹ ਅਲੱਗ ਅਲੱਗ ਸੀ ਫਿਰ ਉਹ ਜਦੋਂ ਆਇਆ ਤੇ ਔਰ ਨੇ ਮੈਨੂੰ ਫੋਨ ਕੀਤਾ ਵੀ ਇਦਾਂ ਗੱਲ ਉਹ ਤਾਂ ਗੱਲ ਨਹੀਂ ਹੋ ਰਹੀ ਫਿਰ ਮੈਂ ਇਹਨੂੰ ਪੁੱਛਿਆ ਮੈਂ ਵੀ ਕੀ ਗੱਲ ਬਾਤ ਹੈ ਕਹਿੰਦਾ ਵੀ ਮੈਂ ਇਹਦੇ ਅਪਾਰਟਮੈਂਟ ਦੇ ਬਾਹਰ ਹਾਂ ਜਿੱਥੇ ਰਹਿ ਰਹੇ ਆ ਜੇ ਭਗਤ ਸਿੰਘ ਮੈਂ ਉੱਥੇ ਪਹੁੰਚ ਗਿਆ ਉੱਥੇ ਪੁਲਿਸ ਫੋਰਸ ਬਹੁਤ ਬਹੁਤ ਹੈ ਉਹ ਅੰਦਰ ਜਾਣ ਨਹੀਂ ਦੇਣਦੇ ਤੇ ਫਿਰ ਕੋਈ ਘੰਟੇ ਇੱਕ ਬਾਅਦ ਦੇ ਘੰਟੇ ਬਾਅਦ ਫਿਰ ਇਹਨੇ ਰਿਕਵੈਸਟ ਕੀਤੀ ਵੀ ਸਾਨੂੰ ਅੰਦਰ ਜਾ ਕੇ ਦੇਖਣ ਦਿਓ ਫਿਰ ਬੇਟਾ ਤੇ ਨਾਲ ਸਾਡੇ ਕੋਲ ਸਾਡੇ ਇਹਨਾਂ ਦੇ ਗਵਾਹ ਸੀਗਾ ਕੋਈ ਮੇਰਾ ਹੈਪੀ ਸ਼ੈਡ ਨਾਮ ਸੀ ਉਹ ਹਾਂ ਦੇ ਦੋਵੇਂ ਜਣ ਸਮ ਦੋਣ ਜਾਣ ਤਾਂ ਬਾਕੀ ਜਿਹੜੇ ਮੁੰਡੇ ਯਾਰ ਦੋਸਤ ਬਾਹਰ ਕੋਈ 100 150 ਜਿੰਨੇ ਵੀ ਹੋ ਗਏ ਬਾਹਰ ਖੜੇ ਰਹੇ ਉਹਨਾਂ ਨੇ ਕਿਹਨੂੰ ਅੰਦਰ ਜਾਣ ਦਿੱਤਾ ਅੱਗੇ ਫਿਰ ਕੋਈ ਵੇਖਣ ਵਾਲਾ ਸਿਸਟਮ じゃ ਨਹੀਂ ਸਰੋਦ ਮੈਨੂੰ ਉਹਦੀ ਵੀਡੀਓ ਕਾਲ ਵੀ ਦਿਖਾਈ ਪਰ ਬਥੇਰਾ ਬੇਟਾ ਹੁੰਦਾ ਮੈਂ ਰੁਟਾਉਂਦਾ ਪਾਪਟਦਾ ਨਹੀਂ ਮੈਂ ਹੁਣ ਪੱਤੇ ਨੇ ਕਿੱਥੋਂ ਹਟਣਾ ਜਿੱਥੇ ਗੁਰੂ ਮਾਲ ਦੇ ਪਣਾ ਨੂੰ ਹੁੰਨਾ ਪੈਣਾ ਕੀ ਕਰ ਸਕਦੇ ਹਾਂ ਬੋਸ ਵੱਡਾ ਸਭਨਾ ਪ੍ਰਮਾਤਮਾ ਨੂੰ ਦੀ ਅਰਦਾਸ ਕਰਦੇ ਪਰਵਾਦੋ ਜੀ ਆਸਮਣੋਂ ਸ਼ਾਂਤੀ ਦੇਵੇ ਸਾਨੂੰ ਸਾਰਾ ਰਿਸ਼ਤਾ ਭੈਣ ਭਰਾ ਨੂੰ ਪਾਣਾ ਬੰਨਾ ਬਾਲਪਸੇ ਹੋ ਕੀ ਕਰ ਸਕਦੇ ਹੋ ਹੋਰ ਮਹਾਰਾਜ ਜਗੇ ਹੋਰ ਤਾਸ ਕਰਪੇ ਬਾਕੀ ਉਥੇ ਜੋ ਪ੍ਰੋਸੈਸ ਚੱਲਣ ਰਿਹਾ ਵੇਖੋ ਹੁਣ ਅੱਜ ਉਥੇ ਸੰਡੇ ਆ ਕੱਲ ਮੰਡੇ ਨੂੰ ਉਥੋਂ ਡੈਡ ਪਰਟੀ ਸ਼ਾਰ ਚੱਲੂਗਾ ਦੋ ਤਿੰਨ ਦਿਨਾਂ ਵਿੱਚ ਆ ਜਾਏਗੀ